ਆ ਸਾਰਾ ਫੇਸ ਵਾਸ਼ ਆਇਆ, ਡੀ ਟੈਨ ਫੇਸ ਵਾਸ਼ ਆ ਗਏ।
ਹੂੰ
ਆ ਕਿੰਨੇ ਦਾ ਪੈਣਾ? ਸੱਠ ਰੁਪਏ ਦਾ।
ਸੱਠ ਰੁਪਏ ਦਾ?
ਹਾਂ, ਡੀ ਟੈਨ ਫੇਸ, ਹਾਂ, ਡੀ ਟੈਨ।
ਫੱਟੀ ਬਾਹਰ ਕਿੰਨੇ ਐਮ ਆਰ ਪੀ ਕਿੰਨੀ ਇਹਦੀ?
ਇਹ ਦੇਖੋ, ਸਾਢੇ ਤਿੰਨ ਸੌ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਸੱਠ ਰੁਪਏ ਦਾ।
ਓਕੇ ਵੀਰੇ।
ਠੀਕ ਹੈ ਜੀ।
ਹਾਂ
ਆਹ ਸਾਰੇ ਰੂਮ ਫਰੈਸ਼ਨਰ ਆ ਗਏ।
ਹਾਂ, ਇਹ ਕਿੰਨੇ ਕਿੰਨੇ ਦੇ ਆ?
ਇਹ ਰੂਮ ਫਰੈਸ਼ਨਰ ਹੈ ਥ੍ਰੀ ਇਨ ਵਨ।
ਹਾਂਜੀ।
ਆ ਦੇਖੋ, ਫਰੈਸ਼ਨਰ ਹੈ, ਮੱਛਰ ਵਗੈਰਾ ਮਰਦੇ ਹੈ। ਉਸ ਤੋਂ ਬਾਅਦ ਸੈਨੀਟਾਈਜ਼ਰ ਵੀ ਹੈ।
ਕਿੰਨੇ ਦਾ ਇਹ?
ਤੁਸੀਂ ਦੋ ਸੌ ਦਾ ਸੇਲ ਕਰਨਾ, ਤੁਹਾਨੂੰ ਅੱਸੀ ਰੁਪਏ।
ਉਹ
ਆ ਨੇਲ ਰਿਮੂਵਰ ਡੇਢ ਸੌ ਰੁਪਏ ਦਾ ਪੈਕਟ ਪੂਰਾ, ਤੁਹਾਨੂੰ ਪੈਣਾ ਦੋ ਸੌ ਦਾ।
ਠੀਕ ਆ। ਕਿੰਨੇ ਵਾਲਾ?
ਠੀਕ ਹੈ ਜੀ, ਤਿੰਨ ਸੌ ਪੰਦਰਾਂ ਰੁਪਏ ਵਾਲਾ। ਦੇਖੋ, ਸਾਰੇ ਲੋਟਸ ਦੇ ਫੇਸ ਵਾਸ਼ ਆ ਗਏ, ਫੋਮਿੰਗ ਸਕਰਬ ਆ ਗਏ, ਵਾਈਟ ਗਲੋ ਪੈਂਤੀ ਪਰਸੈਂਟ ਲੈਸ।
ਹਾਂਜੀ। ਕਿੰਨੇ ਕਿੰਨੇ ਦਾ ਇਹ?
ਇਹ ਪਾਊਡਰ ਵਗੈਰਾ ਆ ਗਏ ਆ, ਹੁਣ ਗਰਮੀਆਂ ਆ ਗਈਆਂ।
ਹਾਂਜੀ।
ਦੋ ਸੌ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ।
ਓਕੇ।
ਚੈੱਕ ਕਰੋ, ਦੋ ਸੌ ਰੁਪਏ ਪਰ ਪੀਸ ਤੇ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ। ਸਾਰੀ ਲੋਟਸ ਦੀ ਫੇਸ਼ੀਅਲ ਹੈ, ਚਾਲੀ ਪਰਸੈਂਟ ਲੈਸ।
ਕਿੰਨੇ ਦੀ ਹੈ?
ਇਹ ਦੇਖੋ, ਸਿਗਨੇਚਰ ਦਾ ਮਾਲ ਆਇਆ, ਸਿਗਨੇਚਰ ਦੇ ਪਰਫਿਊਮ ਆਏ ਆ, ਸਾਰੇ ਸੱਠ ਪਰਸੈਂਟ ਲੈਸ ਤੇ। ਸੱਠ, ਸੌ ਸੌ ਵਾਲਾ ਚਾਲੀ ਰੁਪਏ,
ਸਿਗਨੇਚਰ ਸੱਠ ਸੱਠ ਦਾ ਉਹ ਕਿੰਨੇ ਦਾ? ਸੌ ਐਮ ਐਮ ਆਰ ਪੀ ਹੈ।
ਸੌ ਰੁਪਏ ਐਮ ਆਰ ਪੀ, ਤੁਹਾਨੂੰ ਪੈਣਾ ਚਾਲੀ ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹਾ ਲੁਧਿਆਣੇ ਫੀਲਡਗੰਜ ਤੇ ਕਾਸਮੈਟਿਕ ਦਾ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਅੱਜ, ਤੇ ਸਾਰਾ ਸਮਾਨ ਕੰਪਨੀ ਦਾ, ਵੀਡੀਓ ਨਾਲ ਬਣੇ ਰਹੋ।
ਤੇ ਅੱਜ ਫੇਰ ਤੁਹਾਡੇ ਆਸ਼ੀਰਵਾਦ ਨਾਲ ਕਾਫੀ ਮਾਲ ਆਇਆ ਤੇ ਤੁਹਾਨੂੰ ਰੇਟ ਦੱਸਦੇ ਆ।
ਹਾਂਜੀ।
ਇਹ ਪਾਊਡਰ ਵਗੈਰਾ ਆ ਗਏ ਆ, ਹੁਣ ਗਰਮੀਆਂ ਆ ਗਈਆਂ।
ਹਾਂਜੀ।
ਦੋ ਸੌ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ।
ਓਕੇ।
ਚੈੱਕ ਕਰੋ, ਦੋ ਸੌ ਰੁਪਏ ਪਰ ਪੀਸ ਤੇ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ।
ਓਕੇ ਬਾਈ।
ਲੈ ਜਾਓ, ਡੇਢ ਸੌ ਰੁਪਏ ਦੇ ਤਿੰਨ, ਦੋ ਸੌ ਦਾ ਇੱਕ ਸੇਲ ਕਰਨਾ।
ਓਕੇ।
ਠੀਕ ਹੈ। ਇਹ ਦੇਖੋ, ਸਿਗਨੇਚਰ ਦਾ ਮਾਲ ਆਇਆ, ਸਿਗਨੇਚਰ ਦੇ ਪਰਫਿਊਮ ਆਏ ਆ, ਸਾਰੇ ਸੱਠ ਪਰਸੈਂਟ ਲੈਸ ਤੇ। ਸੱਠ, ਸੌ ਸੌ ਵਾਲਾ ਚਾਲੀ ਰੁਪਏ,
ਸਿਗਨੇਚਰ ਸੱਠ ਸੱਠ ਦਾ ਉਹ ਕਿੰਨੇ ਦਾ? ਸੌ ਐਮ ਐਮ ਆਰ ਪੀ ਹੈ।
ਸੌ ਰੁਪਏ ਐਮ ਆਰ ਪੀ, ਤੁਹਾਨੂੰ ਪੈਣਾ ਚਾਲੀ ਰੁਪਏ।
ਓਕੇ।
ਆ ਦੇਖੋ, ਆਸਤਾ ਬੇਰੀ ਆ ਗਿਆ। ਆ ਨੇਲ ਰਿਮੂਵਰ ਡੇਢ ਸੌ ਰੁਪਏ ਦਾ ਪੈਕਟ ਪੂਰਾ, ਤੁਸੀਂ ਪੰਜਾਹ ਰੁਪਏ ਦਾ ਸੇਲ ਕਰਨਾ ਹੈ, ਡੇਢ ਸੌ ਰੁਪਏ ਦਾ ਪੈਕਟ।
ਓਕੇ ਬਾਈ।
ਇਹ ਦੇਖੋ, ਸਪਾ ਵਗੈਰਾ ਲੱਗੀ ਹੋਈ ਹੈ।
ਹਾਂਜੀ।
ਸਪਾ ਪੈਣੀ ਤੁਹਾਨੂੰ ਸਿਰਫ ਸੌ ਰੁਪਏ ਦੀ, ਸੱਤ ਸੌ ਰੁਪਏ ਐਮ ਆਰ ਪੀ, ਸੌ ਰੁਪਏ।
ਓਕੇ ਬਾਈ।
ਆ ਜਾਓ। ਆ ਦੇਖੋ, ਆ ਲੋਟਸ ਦਾ ਮਾਲ ਆਇਆ ਸਾਰਾ ਤੁਹਾਡੇ ਸਾਹਮਣੇ।
ਹਾਂਜੀ।
ਸਾਡੇ ਕੋਲ ਇੰਨਾ ਟਾਈਮ ਨਹੀਂ ਅਸੀਂ ਖਾਨਿਆਂ 'ਚ ਮਾਲ ਲਾਈਏ, ਐਦਾਂ ਬੰਦ ਗੱਤੇ ਆਂਦੇ, ਬੰਦ ਗੱਤੇ ਹੀ ਵਿਕ ਜਾਣੇ ਆ।
ਕੀ ਹਿਸਾਬ ਕਿਤਾਬ ਇਹਦਾ?
ਹਾਂ, ਇਹ ਸਾਰੀ ਲੋਟਸ ਦੀ ਫੇਸ਼ੀਅਲ ਹੈ, ਚਾਲੀ ਪਰਸੈਂਟ ਲੈਸ, ਐਮ ਆਰ ਪੀ ਤੋਂ ਚਾਲੀ ਲੈਸ।
ਕਿੰਨੇ ਦੀ ਹੈ? ਚਾਲੀ ਪਰਸੈਂਟ ਲੈਸ।
ਆ ਦੇਖੋ, ਚਾਰਕੋਲ, ਇਹ ਪਾਰਟੀ ਗਲੋ, ਹਾਂ, ਸਾਰੇ ਤੇ ਚਾਲੀ ਪਰਸੈਂਟ ਲੈਸ।
ਓਕੇ। ਇਹ ਸਾਰਿਆਂ ਦੇ ਚਾਲੀ ਪਰਸੈਂਟ ਆ?
ਇਹ ਪਪਾਇਆ ਹਨਾ, ਚਾਲੀ ਪਰਸੈਂਟ ਲੈਸ ਲੋਟਸ ਦੇ ਮਾਲ ਤੇ।
ਓਕੇ। ਓਕੇ। ਠੀਕ ਆ ਬਾਈ।
ਉਸ ਤੋਂ ਬਾਅਦ ਆਓ, ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਆ। ਇਹ ਦੇਖੋ, ਸਾਰੇ ਲੋਟਸ ਦੇ ਫੇਸ ਵਾਸ਼ ਆ ਗਏ, ਫੋਮਿੰਗ ਸਕਰਬ ਆ ਗਏ, ਵਾਈਟ ਗਲੋ ਪੈਂਤੀ ਪਰਸੈਂਟ ਲੈਸ।
ਹਾਂਜੀ। ਕਿੰਨੇ ਕਿੰਨੇ ਦਾ ਹੈ? ਕਿੰਨੇ ਦੀ ਐਮ ਆਰ ਪੀ ਕੀ ਆ?
ਇਹ ਦੇਖੋ, ਤਿੰਨ ਸੌ ਦਸ ਰੁਪਏ M R P minus ਪੈਂਤੀ ਲੈਸ ਲੋਟਸ।
ਪੈਂਤੀ ਪਰਸੈਂਟ ਕਿੰਨੇ ਰਹਿ ਗਿਆ?
ਹਾਂ, ਪੈਂਤੀ ਪਰਸੈਂਟ।
ਲੈਸ ਕਿੰਨੇ ਦਾ ਰਹਿ ਗਿਆ ਪਿੱਛੇ? ਹਿਸਾਬ ਰਹਿ ਗਿਆ।
ਤਿੰਨ ਸੌ ਦਸ ਮਾਈਨਸ ਪੈਂਤੀ ਲੈਸ, ਤੁਹਾਨੂੰ ਪੈਣਾ ਦੋ ਸੌ ਦਾ।
ਠੀਕ ਆ। ਕਿੰਨੇ ਵਾਲਾ?
ਠੀਕ ਹੈ ਜੀ, ਤਿੰਨ ਸੌ ਪੰਦਰਾਂ ਰੁਪਏ ਵਾਲਾ।
ਓਕੇ।
ਆ ਦੇਖੋ, ਆ ਸਾਰੇ ਰੂਮ ਫਰੈਸ਼ਨਰ ਆ ਗਏ।
ਆ ਇਹ ਕਿੰਨੇ ਕਿੰਨੇ ਦੇ ਆ?
ਇਹ ਰੂਮ ਫਰੈਸ਼ਨਰ ਹੈ ਥ੍ਰੀ ਇਨ ਵਨ।
ਹਾਂਜੀ।
ਆ ਦੇਖੋ, ਫਰੈਸ਼ਨਰ ਹੈ, ਮੱਛਰ ਵਗੈਰਾ ਮਰਦੇ ਆ। ਉਸ ਤੋਂ ਬਾਅਦ ਸੈਨੀਟਾਈਜ਼ਰ ਵੀ ਹੈ।
ਕਿੰਨੇ ਦਾ ਇਹ?
ਤੁਸੀਂ ਦੋ ਸੌ ਦਾ ਸੇਲ ਕਰਨਾ, ਤੁਹਾਨੂੰ ਅੱਸੀ ਰੁਪਏ।
ਓਕੇ।
ਠੀਕ ਹੈ, ਹੁਣ ਬਹੁਤ ਗਰਮੀਆਂ ਨੇ, ਹੁਣ ਗਰਮੀਆਂ ਨੇ, ਮੱਛਰ ਮੁੱਛਰ ਬਹੁਤ ਆਣੇ ਆ, ਲੈ ਜਾਓ।
ਪੱਕੀ ਗੱਲ ਆ, ਬਹੁਤ ਆਉਣੇ ਬਾਈ।
ਆ ਸੇਫਟੀਆਂ ਦੇ ਪੱਤੇ ਆ, ਵੀਹ ਰੁਪਏ ਦਾ ਪੱਤਾ, ਸਿਰਫ ਵੀਹ ਰੁਪਏ ਦਾ ਪੱਤਾ ਸੇਫਟੀਆਂ ਦਾ।
ਹਾਂ, ਇਹ ਤਾਂ ਹੈ। ਤੇ ਨਹਿਰ ਤੇ ਨੂਰ ਤੇ ਵੀ ਬਹੁਤ ਪੈਂਦੇ ਅੱਖਾਂ 'ਚ।
ਇਹ ਦੇਖੋ, ਇਹ ਸਾਰਾ ਲੋਟਸ ਦਾ ਮਾਲ ਆਇਆ ਹੋਇਆ। ਇਹ ਦੇਖੋ, ਵਾਈਟ ਗਲੋ ਸਿਰਮ ਆ ਗਿਆ।
ਹਾਂਜੀ।
ਠੀਕ ਹੈ ਜੀ, ਇਹ ਜੈਲ ਆ ਗਈ, ਆ ਵਿਟਾਮਿਨ ਸੀ ਹੇਅਰ ਰਿਮੂਵਲ ਆ ਗਈ।
ਕਿੰਨੇ ਦਾ ਇਹ? ਕਿੰਨੇ ਕਿੰਨੇ ਦਾ? ਮੈਂ ਦੱਸ ਤਾਂ ਦੋ।
ਪੈਂਤੀ ਲੈਸ, ਪੈਂਤੀ ਪਰਸੈਂਟ ਲੈਸ।
ਪੈਂਤੀ ਪਰਸੈਂਟ ਲੈਸ। ਮਾੜਾ ਦੱਸ ਦੋ ਵੀ ਆ ਕੇ ਕੀ ਐਮ ਆਰ ਪੀ ਆ, ਕੀ ਹਿਸਾਬ ਕਿਤਾਬ।
ਜਿਹੜੀ ਸੌ ਰੁਪਏ ਵਾਲੀ ਚੀਜ਼ ਹੈ, ਉਹ ਤੁਹਾਨੂੰ ਪੈਂਤੀ ਲੈਸ ਤੇ ਮਿਲੀ ਪੈਂਹਠ ਰੁਪਏ ਦੀ।
ਓਕੇ, ਠੀਕ ਆ।
ਮੋਟਾ ਮੋਟਾ। ਠੀਕ ਹੈ ਜੀ, ਲੋਟਸ।
ਕਿਹੜੀ ਕੰਪਨੀ ਹੈ ਇਹ? ਲੋਟਸ। ਇਹਦੇ ਆਏ ਪੈਂਤੀ ਪਰਸੈਂਟ ਲੈਸ।
ਹਾਂ, ਆ ਦੇਖੋ, ਮਾਲ ਬਹੁਤ ਆਇਆ ਹੋਇਆ।
ਆ ਜਾ, ਉੱਧਰ ਚੱਲਦੇ ਆ।
ਆ ਦੇਖੋ, ਆ ਸਾਰਾ ਫੇਸ ਵਾਸ਼ ਆਇਆ, ਡੀ ਟੈਨ ਫੇਸ ਵਾਸ਼ ਆ ਗਏ।
ਹੂੰ।
ਆ ਕਿੰਨੇ ਦਾ ਪੈਣਾ? ਸੱਠ ਰੁਪਏ ਦਾ।
ਸੱਠ ਰੁਪਏ ਦਾ ਕੱਢੀ ਬਾਹਰ।
ਹਾਂ, ਡੀ ਟੈਨ ਫੇਸ, ਹਾਂ, ਡੀ ਟੈਨ।
ਕਿੰਨੇ ਐਮ ਆਰ ਪੀ ਕਿੰਨੀ ਇਹਦੀ?
ਇਹ ਦੇਖੋ, ਸਾਢੇ ਤਿੰਨ ਸੌ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਸੱਠ ਰੁਪਏ ਦਾ।
ਓਕੇ ਵੀਰੇ।
ਠੀਕ ਹੈ ਜੀ।